ਵੇ ਮਨਾ, ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ।
ਦੁਨੀਆ ਤੇ ਆਉਣਾ ਨਹੀਂ ਫੇਰ ਵੇ ਮਨਾ।
ਇਸ ਜੱਗ ਤੇ ਨਹੀਂ ਆਉਣਾ ਕਦੇ ਫੇਰ ਵੇ ਮਨਾ।
ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ।
ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ।
ਜੇ ਛੜੇ ਹੋਵੇ ਸਾਡਾ ਵਿਆਹ ਨਹੀਂ ਤਾਂ ਹੁੰਦਾ। ਪਿਛਲੇ ਕਾਫੀ ਲੰਬੇ ਸਮੇਂ ਤੋਂ
ਇਹ ਪਤਾ ਕਿਉਂ ਛੜੇ ਵਾਲੀਆਂ ਬੋਲਾਂ ਸਾਨੂੰ ਵੇਖ ਵੇਖ ਕੇ ਪਾਉਂਦੇ ਆ? ਇਹ ਨਾ ਆ ਹਰਿੰਦਰ, ਉਹ ਅਸੀਂ ਸਾਰੇ ਹੀ ਛੜੇ ਆ ਤੇ ਸਾਨੂੰ ਵੇਖ ਵੇਖ ਕੇ ਜਾਣ ਕੇ, ਕਿਉਂਕਿ ਕੱਲ ਪਰਸੋਂ ਵਿਆਹ ਹੋ ਗਿਆ, ਸਾਡੇ ਮਹਿਕਮੇ ਚੋਂ ਨਿਕਲ ਗਿਆ ਤੇ ਪਾਲ ਹੁਣ ਛੜਿਆਂ ਤੇ ਲਾ ਲਾ ਬੋਲੀਆਂ ਪਾਉਂਦਾ।
ਮੈਂ ਬੋਲੀ ਪਾਈ ਜੀ ਬੜੇ ਲੰਬੇ ਸਮੇਂ ਤੋਂ ਬਾਅਦ, ਬੜਾ ਹੌਸਲਾ ਸੀ ਸਾਡੇ ਮੁੰਡਿਆਂ ਨੂੰ ਵੀ ਸਾਡਾ ਉਸਤਾਦ ਛੜਾਗਾ, ਕੋਈ ਪ੍ਰੋਬਲਮ ਨਹੀਂ। ਮੈਂ ਅੱਜ ਇਹਨਾਂ ਦੇ ਉੱਤੇ ਬੋਲੀ ਪਰ ਜੇ ਛੜੇ ਹੋਵੇ ਸਾਡਾ ਵਿਆਹ ਨਹੀਂ ਤੇ ਹੁੰਦਾ, ਜੇ ਛੜੇ ਹੋਵੇ ਸਾਡਾ ਵਿਆਹ ਨਹੀਂ ਤੇ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀ ਹੱਥ, ਰੰਨਾਂ ਵਾਲਿਆਂ ਦੇ ਪੈਰੀ ਹੱਥ, ਰੰਨਾਂ
ਰੰਨਾਂ ਵਾਲਿਆਂ ਦੇ ਪੈਰੀ ਹੱਥ ਲਾਇਆ ਕਰੋ।
ਛੜਾ ਛੜਾ ਨਾ ਕਰਿਆ ਕਰਨੀ, ਵੇਖ ਛੜੇ ਨਾਲ ਲਾ ਕੇ ਨੀ ਸਾਰੇ ਤੇਰੇ ਭਾਂਡੇ ਮਾਂਜੂ, ਉਹ ਸਾਰੇ ਤੇਰੇ ਭਾਂਡੇ ਮਾਂਜੂ, ਕੁਲਕੜਸੀ ਤੋਂ ਲਾ ਕੇ ਨੀ ਬਹਿ ਜਾ ਪੀੜੇ ਤੇ, ਰੇ ਪਜਾਮੀ ਪਾ ਕੇ ਨੀ ਬਹਿ ਜਾ ਪੀੜੇ ਤੇ,
ਰੇ ਪਜਾਮੀ ਪਾ ਕੇ ਨੀ ਬਹਿ ਜਾ ਪੀੜੇ ਤੇ, ਰੇ ਪਜਾਮੀ ਪਾ ਕੇ ਨੀ ਬਹਿ ਜਾ ਪੀੜੇ ਤੇ, ਰੇ ਪਜਾਮੀ ਪਾ ਕੇ ਨੀ ਬਹਿ ਜਾ ਪੀੜੇ ਤੇ।
ਵੇ ਮਨਾ, ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ।
ਦੁਨੀਆ ਤੇ ਆਉਣਾ ਨਹੀਂ ਫੇਰ ਵੇ ਮਨਾ।
ਇਸ ਜੱਗ ਤੇ ਨਹੀਂ ਆਉਣਾ ਕਦੇ ਫੇਰ ਵੇ ਮਨਾ।
ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ।
ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ।
ਜੇ ਛੜੇ ਹੋਵੇ ਸਾਡਾ ਵਿਆਹ ਨਹੀਂ।
ਤਾਂ ਹੁੰਦਾ। ਪਿਛਲੇ ਕਾਫੀ ਲੰਬੇ ਸਮੇਂ ਤੋਂ
ਇਹ ਪਤਾ ਕਿਉਂ ਛੜੇ ਵਾਲੀਆਂ ਬੋਲਾਂ ਸਾਨੂੰ ਵੇਖ ਵੇਖ ਕੇ ਪਾਉਂਦੇ ਆ? ਇਹ ਨਾ ਆ ਹਰਿੰਦਰ ਹੋ, ਅਸੀਂ ਸਾਰੇ ਹੀ ਛੜੇ ਆ ਤੇ ਸਾਨੂੰ ਵੇਖ ਵੇਖ ਕੇ ਜਾਣ ਕੇ, ਕਿਉਂਕਿ ਕੱਲ ਪਰਸੋਂ ਵਿਆਹ ਹੋ ਗਿਆ, ਸਾਡੇ ਮਹਿਕਮੇ ਚੋਂ ਨਿਕਲ ਗਿਆ ਤੇ ਪਾਲ ਹੁਣ ਛੜਿਆਂ ਤੇ ਲਾ ਲਾ ਬੋਲੀਆਂ ਪਾਉਂਦਾ।
ਮੈਂ ਬੋਲੀ ਪਈ ਜੀ ਬੜੇ ਲੰਬੇ ਸਮੇਂ ਤੋਂ ਬਾਅਦ ਬੜਾ ਹੌਸਲਾ ਸੀ ਸਾਡੇ ਮੁੰਡਿਆਂ ਨੂੰ ਵੀ ਸਾਡਾ ਉਸਤਾਦ ਛੜਾਗਾ, ਕੋਈ ਪ੍ਰੋਬਲਮ ਨਹੀਂ। ਮੈਂ ਅੱਜ ਇਹਨਾਂ ਦੇ ਉੱਤੇ ਬੋਲੀ ਪਰ ਜੇ ਛੜੇ ਹੋਵੇ ਤੁਹਾਡਾ ਵਿਆਹ ਨਹੀਂ ਤੇ ਹੁੰਦਾ, ਜੇ ਛੜੇ ਹੋਵੇ ਤੁਹਾਡਾ ਵਿਆਹ ਨਹੀਂ ਤੇ ਹੁੰਦਾ, ਤੜਕੇ ਉੱਠ ਕੇ ਨਾਇਆ ਕਰੋ ਰੰਨਾ ਵਾਲਿਆਂ ਦੇ ਪੈਰੀ ਹੱਥ, ਰੰਨਾ ਵਾਲਿਆਂ ਦੇ ਪੈਰੀ ਹੱਥ, ਰੰਨਾ
ਹੋਰ ਰੰਨਾਂ ਵਾਲਿਆਂ ਦੇ ਪੈਰੀ ਹੱਥ ਲਾਇਆ ਕਰੋ।
ਛੜਾ ਛੜਾਣਾ ਕਰਿਆ ਕਰਨੀ ਬੇਖ ਛੜੇ ਨਾਲ ਲਾ ਕੇ ਨੀ ਸਾਰੇ ਤੇਰੇ ਭਾਂਡੇ ਮਾਂਜੂ, ਉਹ ਸਾਰੇ ਤੇਰੇ ਭਾਂਡੇ ਮਾਂਜੂ ਕੁਲ ਕਰਸੀ ਤੋਂ ਲਾ ਕੇ ਨਿਵੇ ਜਾ ਪੀੜੇ ਤੇ, ਰੇ ਪਜਾਮੀ ਪਾ ਕੇ ਨਿਵੇ ਜਾ ਪੀੜੇ ਤੇ,
ਰੇ ਪਜਾਮੀ ਪਾ ਕੇ ਨੀ ਬਹਿ ਜਾ ਪੀੜੇ ਤੇ, ਰੇ ਪਜਾਮੀ ਪਾ ਕੇ ਨੀ ਬਹਿ ਜਾ ਪੀੜੇ ਤੇ, ਰੇ ਪਜਾਮੀ ਪਾ ਕੇ ਨੀ ਬਹਿ ਜਾ ਪੀੜੇ ਤੇ।